ਜਿਹੜੇ Instagram ਚਲਾਉਂਦੇ ਨੇ, ਉਹਨਾਂ ਦੇ ਲਈ ਬਹੁਤ ਵੱਡੀ ਖੁਸ਼ਖਬਰੀ ਆ ਚੁੱਕੀ ਹੈ। ਬਿਨਾਂ ਹੱਥ ਲਗਾਏ ਹੁਣ ਉਹ ਲਗਾਤਾਰ Instagram ਚਲਾ ਸਕਦੇ ਨੇ। ਜਿਹੜੇ ਐ ਮੰਨ ਲਓ ਚੌਵੀ ਘੰਟੇ ਦੇ ਵਿੱਚ ਜਿਹੜੇ ਘੱਟੋ ਘੱਟ ਸਤਾਰਾਂ ਤੋਂ ਅਠਾਰਾਂ ਘੰਟੇ, ਸੋਲਾਂ ਘੰਟੇ ਘੱਟ ਤੋਂ ਘੱਟ, ਕਿ ਸੋਲਾਂ ਘੰਟੇ ਜਿਹੜੇ Instagram ਚਲਾਉਂਦੇ ਰਹਿੰਦੇ ਨੇ, ਤੇ ਦੂਜੇ ਪਾਸੇ ਉਹ ਨੇ ਜਿਨ੍ਹਾਂ ਦੇ ਲੱਖਾਂ ਕਰੋੜਾਂ ਜਿਨ੍ਹਾਂ ਦੇ ਫੋਲੋਅਰ ਨੇ, ਉਹ ਪੈਸਾ ਵੀ ਕਮਾ ਰਹੇ ਨੇ। ਤੇ ਨੱਬੇ ਪਰਸੈਂਟ ਲੋਕ ਇਦਾਂ ਦੇ ਨੇ ਜਿਹੜੀਆਂ ਸਕਰੋਲ ਕਰ ਕਰਕੇ ਰੀਲਾਂ ਦੇਖ ਕੇ ਆਪਦਾ ਸਮਾਂ ਬਰਬਾਦ ਕਰਦੇ ਨੇ। Instagram ਨੇ ਇਸ ਚੀਜ਼ ਨੂੰ ਦੇਖਦੇ ਹੋਏ ਕਿ ਬੰਦੇ ਨੂੰ ਬਾਰ-ਬਾਰ ਰੀਲਾਂ ਅੱਗੇ ਕਰਨੀਆਂ ਔਖੀਆਂ ਲੱਗਦੀਆਂ ਨੇ, ਜਿਹੜੇ Instagram ਦੇ ਯੂਜ਼ਰ ਨੇ ਉਹਨਾਂ ਦੇ ਲਈ Instagram ਨੇ ਵੱਡੀ ਅਪਡੇਟ ਆ ਜਿਹੜੀ ਕਰ ਦਿੱਤੀ ਹੈ। ਤੁਸੀਂ ਲਗਾਤਾਰ ਬਿਨਾਂ ਹੱਥ ਲਗਾਏ ਆਰਾਮਦਾਰੀ ਨਾਲ ਫੋਨ ਰੱਖ ਕੇ ਵੀਡੀਓ ਲਗਾਤਾਰ ਵੇਖ ਸਕਦੇ ਹੋ। ਜਿਹੜਾ Instagram ਨੇ ਨਵਾਂ ਅਪਡੇਟ ਕੀਤਾ ਹੈਗਾ ਐਪ ਦੇ ਵਿੱਚ, ਉਹ ਤੁਹਾਡੇ ਨਾਲ ਗੱਲ ਸਾਂਝੀ ਕਰ ਰਹੇ ਹਾਂ। ਦੇਖ ਸਕਦੇ ਹੋ ਤੁਸੀਂ ਜਿਹੜੀ ਸਕਰੀਨ ਤੇ ਚੱਲ ਰਿਹਾ ਆਪਣੇ, ਕਿ Instagram ਨੇ ਇੱਕ ਆਟੋ ਸਕਰੋਲ ਦੀ ਆਪਸ਼ਨ ਹੈ ਜਿਹੜੀ ਉਹ ਅਪਡੇਟ ਕਰ ਦਿੱਤੀ ਹੈ। ਇਸ ਦਾ ਫਾਇਦਾ ਕੀ ਹੋਵੇਗਾ? ਜਿਹੜੀ ਤੁਸੀਂ ਵਾਰ-ਵਾਰ ਸਕਰੋਲ ਕਰਦੇ ਸੀ ਵੀਡੀਓ ਨੂੰ ਅੱਗੇ ਦੇਖਣ ਦੇ ਲਈ, ਵਾਰ-ਵਾਰ ਸਕਰੋਲ ਕਰੀ ਜਾਂਦੇ ਸੀ, ਨਾਲੇ ਤਾਂ ਤੁਹਾਡਾ ਗੁੱਠਾ ਘਸ ਜਾਂਦਾ ਸੀ, ਐ ਸਕਰੋਲਾਂ ਨਹੀਂ ਕਰ ਦਿੰਦੇ ਆਪਾਂ, ਇੱਕ ਤਾਂ ਬੰਦਾ ਅੱਕ ਜਾਂਦਾ ਨਾ, ਉਹਦੇ ਲਈ ਉਹ ਝੰਜਟ ਖਤਮ ਕਰਤਾ ਕਿ ਤੁਸੀਂ ਆਪਦਾ ਇੱਕ ਫੋਨ ਰੱਖੋ। ਆਟੋ ਸਕਰੋਲ ਦੀ ਜਿਹੜੀ ਆਪਸ਼ਨ ਹੈ ਉਹ ਕੁਝ ਕੁ ਯੂਜ਼ਰ ਕੋਲੇ ਤਾਂ, ਜਿਨ੍ਹਾਂ ਦੇ ਜ਼ਿਆਦਾ ਫੋਲੋਅਰ ਨੇ ਉਹਨਾਂ ਕੋਲ ਤਾਂ ਆ ਚੁੱਕੀ ਹੈ, ਤੇ ਬਾਕੀ ਸਾਰਿਆਂ ਕੋਲ ਵੀ ਥੋੜੇ ਸਮੇਂ ਤੱਕ ਉਹ ਆ ਜਾਣੀ ਹੈ। ਉਹ ਤੁਸੀਂ ਫੋਨ ਰੱਖੋ, ਉਹ ਆਟੋ ਸਕਰੋਲ ਦੀ ਜਿਹੜੀ ਆਪਸ਼ਨ ਆ ਉਹ ਤੁਸੀਂ ਔਨ ਤੇ ਆਫ ਕਰ ਸਕਦੇ ਹੋ। ਜੇ ਤੁਸੀਂ ਉਹਨੂੰ ਔਨ ਕਰਦੇ ਹੋ, ਫੋਨ ਇੱਕ ਥਾਂ ਤੇ ਰੱਖ ਦਿਓ, ਜਦੋਂ ਤੁਹਾਡੀ ਵੀਡੀਓ ਖਤਮ ਹੋ ਗਈ ਨਾਲ ਦੀ ਨਾਲ ਅੱਗੇ ਵੀਡੀਓ ਚੱਲੀ ਜਾਣੀ ਹੈ। ਇਸੇ ਤਰ੍ਹਾਂ ਹੀ ਤੁਹਾਨੂੰ ਵਾਰ-ਵਾਰ ਸਕਰੋਲ ਕਰਨ ਦਾ ਜਿਹੜਾ ਝੰਜਟ ਆ ਕਿ ਵਾਰ-ਵਾਰ ਤੁਸੀਂ ਸਕਰੋਲ ਕਰਦੇ ਹੋ, ਇੱਕ ਟਾਈਮ ਵੇਸਟ ਕਰਦੇ ਹੋ, ਕੁਝ ਸਿੱਖਦੇ ਨਹੀਂ ਹਨਾ। ਉਹ ਤੋਂ ਲੱਗਦਾ ਕਿ ਤੁਸੀਂ ਕੁਝ ਸਿੱਖ ਵੀ ਸਕੋਗੇ, ਕੋਈ ਵੀਡੀਓ ਵਾਰ-ਵਾਰ ਹੱਥ ਲਾਉਣੀ ਨਾ, ਕਿੱਥੇ ਇੱਕ ਵੀਡੀਓ ਫੁੱਲ ਚੱਲੂਗੀ। ਕੋਈ ਕੰਮ ਵਾਲੀ ਵੀਡੀਓ ਵੀ ਆਉਂਦੀ ਹੈ, ਤੁਸੀਂ ਉਹਨੂੰ ਔਨ ਕਰ ਸਕਦੇ ਹੋ ਆਟੋ ਸਕਰੋਲ ਨੂੰ, ਉਹ ਵੀਡੀਓ ਨੂੰ ਫੁੱਲ ਦੇਖੋ। ਸਿੱਖਣ ਵਾਲੀ ਚੀਜ਼ ਵੀ ਕਈ ਵਾਰ ਹੁੰਦੀ ਹੈ, ਪਰ ਆਪਣੇ ਜਲਦੀ ਜਲਦੀ ਲੰਘਾ ਦਿੰਦੇ ਨੇ। ਆਟੋ ਸਕਰੋਲ ਦਾ ਇਹ ਤੁਹਾਨੂੰ ਫਾਇਦਾ ਹੋ ਜਾਊਗਾ। ਫੋਨ ਇੱਕ ਥਾਂ ਤੇ ਰੱਖੋ, ਸਕਰੋਲ ਦਾ ਝੰਜਟ ਜਿਹੜਾ ਖਤਮ ਹੋ ਜੂ। ਉਹਨੂੰ ਔਨ ਰੱਖੋਗੇ ਤਾਂ ਜਦੋਂ ਪੂਰੀ ਵੀਡੀਓ ਖਤਮ ਹੋ ਗਈ, ਉਸ ਤੋਂ ਬਾਅਦ ਉਹ ਅੱਗੇ ਨੈਕਸਟ ਵੀਡੀਓ ਆਪਣੇ ਆਪ ਹੀ ਅੱਗੇ ਆ ਜਾਣੀ ਹੈ। ਇਸ ਐਪ ਜਿਹੜਾ ਆਟੋ ਸਕਰੋਲ ਜਿਹੜਾ ਨਵਾਂ ਫੀਚਰ Instagram ਨੇ ਦਿੱਤਾ, ਕਿੰਨਾ ਕਿੰਨਾ ਕੋਲੇ ਆ ਗਿਆ ਤੇ ਕਿੰਨਾ ਕਿੰਨਾ ਕੋਲ ਨਹੀਂ ਆਇਆ, ਉਹ ਕਮੈਂਟ ਕਰਕੇ ਜਰੂਰ ਦੱਸ ਦਿਓ।